ਦੇਖੋ, ਸਾਨੂੰ ਇਸ ਚੀਜ਼ ਤੇ ਸਮਝ ਲੈਣਾ ਚਾਹੀਦਾ, ਅਸੀਂ ਇਹ ਕਾਰਵਾਈ ਹੋਣੇ ਨਾ ਦਈਏ। ਅਸੀਂ ਜੇ ਨਸ਼ਾ ਵੇਚਣਾ ਬੰਦ ਕਰਾਂਗੇ, ਪ੍ਰਸ਼ਾਸਨ ਕੋਈ ਇੰਨਾ ਨਹੀਂ ਹੈਗਾ ਵੀ ਉਹ ਆਮ ਲੋਕਾਂ ਦੇ ਘਰ ਨਹੀਂ ਕਿਸੇ ਢਾਹ ਤੇ। ਮੈਂ ਤਾਂ ਇੱਕੋ ਹੀ ਕਰਦਾ, ਠੀਕ ਹੈ, ਜਿਹਦਾ ਘਰ ਢਹਿੰਦਾ ਦੁੱਖ ਲਗਦਾ, ਪਰ ਜਿਹਦਾ ਪੁੱਤ ਮਰਦਾ ਉਹ।
छोटे पैटर्न बड़े सप्लायर भी और देखा जाए आज ये जो कार्रवाई की गई है संदेश सरकार उनके खिलाफ उसी तरह की कड़ी कार्रवाई जो है वो करती हुई नजर। छोटे पैटर्न बड़े सप्लायर भी और देखा जाए आज ये जो कार्रवाई की गई है संदेश छोटे पैटर्न बड़े सप्लायर भी और देखा जाए आज ये जो कार्रवाई की गई है संदेश सरकार उनके खिलाफ उसी तरह की कड़ी कार्रवाई जो है वो करती हुई नजर। छोटे पैटर्न बड़े सप्लायर भी और देखा जाए आज ये जो कार्रवाई की गई है संदेश।
ਬੜੀ ਕਾਰਵਾਈ।
ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਅੱਜ ਜਲੰਧਰ ਦਿਹਾਤੀ ਪੁਲਿਸ ਵੱਲੋਂ ਐਕਸ਼ਨ ਕੀਤਾ ਗਿਆ ਹੈ। ਪਹਿਲਾਂ ਖਾਨਪੁਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਤੁਹਾਡੇ ਦੇ ਨਾਲ, ਹੁਣ ਫਿਲੌਰ ਦੇ ਪਿੰਡ ਮੰਡੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ, ਜਿਹੜਾ ਹੁਣ ਜਿਹੜਾ ਪਹਿਲਾਂ ਘਰ ਸੀਗਾ ਤੇ ਹੁਣ ਇਹ ਮਲਬੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਦੋਸ਼ ਹੈ ਕਿ ਪਹਿਲਾਂ ਇਹ ਪੰਚਾਇਤੀ ਲੈਂਡ ਤੇ ਜਿਹੜੀ ਇਹ ਕਬਜ਼ਾ ਸੀਗਾ ਤੇ ਨਾਲ ਜਿਹੜਾ ਹੈ ਦੋਸ਼ ਇਹ ਵੀ ਹੈ ਕਿ ਨਸ਼ਾ ਦੀ ਤਸਕਰੀ ਦੇ ਨਾਲ ਜਿਹੜੀ ਇਹ ਪ੍ਰਾਪਰਟੀ ਬਣਾਈ ਗਈ ਹੈ। ਦੇਖ ਸਕਦੇ ਹੋ ਤੁਸੀਂ ਤਾਸ਼ ਦੇ ਪੱਤਿਆਂ ਵਾਂਗੂ ਇਹ ਘਰ ਹੁਣ ਬਿਖਰ ਗਿਆ ਤੇ ਹੁਣ ਮਲਬੇ ਦੇ ਵਿੱਚ ਜਿਹੜਾ ਤਬਦੀਲ ਹੋ ਗਿਆ। ਪਿੰਡ ਵਾਸੀ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਤਰ ਹੋ ਗਏ ਹੈ, ਖੜੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਿੰਡ ਵਾਸੀ ਵੀ ਇੱਥੇ ਖੜੇ ਹੋਏ ਹੈ। ਮਸ਼ੀਨ ਜਿਹੜੀ ਹੈ ਆਪਣੀ ਕਾਰਵਾਈ ਕਰਕੇ ਹੁਣ ਬਾਹਰ ਨਿਕਲੀ ਹੈ। ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਸ ਕਾਰਵਾਈ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਜਿਹੜਾ ਦੇਖਦੇ ਆ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ, ਕਿਉਂਕਿ ਪਿੰਡ ਵਾਸੀ ਵੀ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਆ। ਇਸ ਕਾਰਵਾਈ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਆ, ਕਿਉਂਕਿ ਮਹਿਲਾ ਜਿਹੜੀ ਤਸਕਰ ਭੋਲੀ ਨਾਮ ਦੀ ਮਹਿਲਾ ਜਿਹੜੀ ਦੱਸੀ ਜਾ ਰਹੀ ਸੀਗੀ, ਜਿਨ੍ਹਾਂ ਦੇ ਘਰ ਤੇ ਇਹ ਸਾਰੀ ਕਾਰਵਾਈ ਹੋਈ ਹੈ।
ਅ, ਸਾਡੇ ਨਾਲ ਅ, ਮੰਡੀ ਪਿੰਡ ਤੋਂ ਮੈਂਬਰ ਪੰਚਾਇਤ ਵੀ ਮੌਜੂਦ ਹੈ। ਅ, ਪੰਚ ਸਾਹਿਬ, ਕਿਸ ਤਰੀਕੇ ਦੇਖਦੇ ਆ, ਕਿਉਂਕਿ ਕਾਰਵਾਈਆਂ ਪਹਿਲਾਂ ਹੁੰਦੀਆਂ ਸੀਗੀਆਂ, ਅ, ਜਿਹੜੇ ਅ, ਪਰਚੇ ਦਰਜ ਹੁੰਦੇ ਸੀ ਫਿਰ ਆ ਜਾਂਦੇ ਸੀ, ਪਰ ਹੁਣ ਜਿਹੜਾ ਅੱਜ ਤੁਹਾਡੇ ਪਿੰਡ ਦੇ ਵਿੱਚ ਐਕਸ਼ਨ ਹੋਇਆ ਹੈ, ਪ੍ਰਾਪਰਟੀ ਢਾਈ ਹੈ, ਇਹ ਸਹੀ ਕਾਰਵਾਈ ਹੋਈ ਹੈ?
ਹਾਂਜੀ ਹਾਂਜੀ। ਕਾਰਵਾਈ ਤਾਂ ਸਹੀ ਆ, ਪੁਰਾਣੀ ਚੱਲਦੀ ਆ, ਪਰ ਕਿਸੇ ਤੇ ਕਿਸੇ ਨੇ ਕੀਤੀ ਨਹੀਂ ਕਾਰਵਾਈ, ਆਉਣ ਵਾਲੀ ਸਰਕਾਰ ਨੇ ਕੀਤੀ ਹੁਣ।
ਹੂੰ ਹੂੰ
ਪਰ ਅਸੀਂ ਹੁਣ ਚਾਰ ਚਾਰ ਮਹੀਨਿਆਂ ਤੋਂ ਪੰਚਾਇਤ ਸਾਡੀ ਨਵੀਂ ਆ।
ਹਾਂ
ਹਾਂਜੀ, ਸਾਨੂੰ ਤਾਂ ਨਹੀਂ ਪਤਾ ਸੀ ਇਸ ਕੇਸ ਬਾਰੇ।
ਹਾਂ ਤੇ ਅੱਜ ਜਿਹੜੀ ਇਹ ਕਾਰਵਾਈ ਹੋਈ ਹੈ, ਕਿਵੇਂ ਦੇਖਦੇ ਆ ਕਾਰਵਾਈ, ਕਿਸ ਤਰੀਕੇ ਦਾ ਸੁਨੇਹਾ, ਚਾਹੇ ਉਹ ਸਰਕਾਰ ਹੈ ਚਾਹੇ ਪੁਲਿਸ ਪ੍ਰਸ਼ਾਸਨ ਹੈ, ਕਿਸ ਤਰੀਕਾ ਮੰਨਦੇ ਆ ਕਿ ਇਹ ਸੁਨੇਹਾ ਦਿੱਤਾ ਗਿਆ ਹੈ?
ਹਾਂਜੀ। ਇਹ ਸੁਨੇਹਾ ਤਾਂ ਉਹਦਾ ਠੀਕ ਆ, ਪਰ ਨਸ਼ਿਆਂ ਲਈ ਨਸ਼ਿਆਂ ਲਈ ਠੀਕ ਆ, ਨਸ਼ਾ ਮੁਕਤ ਚਾਹੀਦਾ ਪੰਜਾਬ।
ਹੂੰ ਹਾਂ ਹਾਂ ਠੀਕ ਹੈ।
ਹਾਂਜੀ ਹਾਂਜੀ।
ਅ, ਚਲੋ ਸਾਡੇ ਨਾਲ ਸਰਦਾਰ ਜੀ ਅ, ਹੋਰ ਵੀ ਇੱਥੇ ਅ, ਮੈਡਮ ਹੈ। ਮੈਡਮ, ਅ, ਤੁਹਾਡੇ ਪਿੰਡ ਅੱਜ ਜਿਹੜੀ ਕਾਰਵਾਈ ਹੋਈ ਹੈ, ਮਸ਼ੀਨ ਆਈ ਹੈ, ਪਹਿਲਾਂ ਤੁਸੀਂ ਦੇਖਦੇ ਸੀਗੇ ਇਹ ਕਾਰਵਾਈਆਂ ਹੋਰ ਸਟੇਟਾਂ ਦੇ ਵਿੱਚ ਹੁੰਦੀਆਂ ਸੀਗੀਆਂ, ਜਿਹੜੇ ਮਾੜੇ ਅਨਸਰਾਂ ਨੂੰ ਡਰ ਰਹਿੰਦਾ ਸੀਗਾ, ਤੇ ਅੱਜ ਜਿਹੜੀ ਕਾਰਵਾਈ ਹੋਈ ਹੈ, ਕਿਵੇਂ ਦੇਖਦੇ ਆ ਕਾਰਵਾਈ ਨੂੰ?
ਵਧੀਆ ਕੀਤੀ ਆ, ਬਹੁਤ ਵਧੀਆ ਆ। ਅਸੀਂ ਤਾਂ ਇਹ ਕਵਾਂਗੇ, ਗਾਂਹ ਦੇ ਜੋ ਪਿੱਛੇ ਹੋ ਗਿਆ ਉਹ ਤਾਂ ਆਪਾਂ ਨਹੀਂ ਰੋਕ ਸਕਦੇ, ਗਾਂਹ ਦੇ ਬੱਚੇ ਬਚਾਓ।
ਹੂੰ ਹੂੰ
ਹਾਂਜੀ।
ਇਹ ਨਸ਼ਾ ਰੁਕੂਗਾ ਤਾਂ ਬੱਚੇ ਬਚੂਗੇ।
ਹੂੰ ਹੂੰ
ਘਰੋਂ ਦੇ ਘਰ ਖਾਲੀ ਹੋ ਗਏ, ਮਾਵਾਂ ਰੋਂਦੀਆਂ ਆ, ਤੀਵੀਆਂ ਰੋਂਦੀਆਂ ਆ, ਭੈਣਾਂ ਰੋਂਦੀਆਂ ਆ। ਇਹ ਬਹੁਤ ਵਧੀਆ ਕਦਮ ਚੱਕਿਆ ਆ, ਜਿਹਨੇ ਵੀ ਚੱਕਿਆ ਬਹੁਤ ਵਧੀਆ ਚੱਕਿਆ ਆ, ਇਹ 'ਚ ਅਸੀਂ ਸਹਿਮਤ ਵਾਂ।
ਤੇ ਅ, ਆਉਣ ਵਾਲੇ ਟਾਈਮ ਦੇ ਵਿੱਚ ਵੀ ਮੰਗ ਕਰਦੇ ਆ ਇਸੇ ਤਰੀਕੇ ਨਾਲ ਕਾਰਵਾਈ ਜਾਰੀ ਰਹੇ?
ਜੀ ਹਾਂਜੀ, ਇੰਨਾ ਹੀ ਹੋਵੇ, ਇਹ ਕਾਰਵਾਈ ਹੋਵੇ। ਅਸੀਂ ਇਹ 'ਚ ਬਹੁਤ ਸਹਿਤ ਜਿੰਨਾ ਵੀ ਹੋਊਗਾ ਅਸੀਂ ਸ- ਦਵਾਂਗੇ, ਯੋਗਦਾਨ ਦਵਾਂਗੇ।
ਹੂੰ ਤੁਸੀਂ ਵੀ ਮੈਂਬਰ ਪੰਚਾਇਤ ਹੈ?
ਜੀ ਹਾਂਜੀ, ਮੈਂ ਪੰਚਾਇਤ ਮੈਂਬਰ।
ਹਾਂ, ਅੱਛਾ, ਨਵੀਂ ਪੰਚਾਇਤ ਆਈ ਹੈ, ਲੋਕਾਂ ਨੂੰ ਆਸ ਉਮੀਦ ਵੀ ਬਹੁਤ ਹੈ ਪੰਚਾਇਤਾਂ ਤੋਂ ਵੀ, ਕਿਉਂਕਿ ਕਹਿੰਦੇ ਜੀ ਪੰਚਾਇਤ ਸਾਥ ਦੇਵੇ, ਪੰਚਾਇਤ ਨਸ਼ਾ ਖਤਮ ਕਰੇ ਸਰਕਾਰਾਂ ਦੇ ਨਾਲ।
ਜੀ ਹਾਂਜੀ। ਜੀ ਹਾਂਜੀ। ਹਾਂਜੀ, ਅਸੀਂ ਤਾਂ ਇਸ ਜਦੋਂ ਸਾਡੀ ਪੰਚਾਇਤ ਨਵੀਂ ਬਣੀ ਸੀ, ਅਸੀਂ ਇਹੀ ਸੋਚਿਆ ਸੀ ਵੀ ਪਿੰਡ ਚੋਂ ਨਸ਼ਾ ਕੱਢਣਾ ਆ।
ਹੂੰ
ਅਸੀਂ ਇਹਦੇ ਵਿਰੋਧ ਸੀਗੇ, ਸ਼ੁਰੂ ਤੋਂ ਹੀ ਵਿਰੋਧ ਸੀਗੇ।
ਹੂੰ
ਹੁਣ ਕਦਮ ਚੱਕ ਲਿਆ ਤਾਂ ਅਸੀਂ ਨਾਲ ਹੋਰ ਕਦਮ ਚਲਾ ਕੇ ਚੱਲਾਂਗੇ ਤੁਹਾਡੇ।
ਹੂੰ ਤੇ ਪੁਲਿਸ ਵੱਲੋਂ ਵੀ ਪੁਲਿਸ ਵੱਲੋਂ ਵੀ ਤੁਹਾਨੂੰ ਭਰੋਸਾ ਦਿੱਤਾ ਗਿਆ ਕਿ ਹਰ ਇੱਕ ਤਰੀਕੇ ਦੇ ਨਾਲ।
ਵਧੀਆ। ਹਾਂਜੀ, ਪੂਰੀ ਪੂਰੀ ਕਾਰਵਾਈ ਆ। ਹਾਂਜੀ, ਪੂਰੀ ਸਹਾਇਤਾ ਆ ਪੁਲਿਸ ਵਾਲਿਆਂ ਦੀ ਵੀ।
ਹੂੰ
ਵਧੀਆ ਆ, ਬਹੁਤ ਵਧੀਆ ਆ ਜਿਹੜਾ ਮੁੱਦਾ ਚੱਕਿਆ ਆ, ਕਿਉਂਕਿ ਦੁਨੀਆ ਨੇ ਇਦਾਂ ਸੁਧਰਨਾ ਹੀ ਨਹੀਂ ਹੈਗਾ।
ਹੂੰ ਹੂੰ
ਜੇ ਆਪਾਂ ਚੁੱਪ ਕਰੇ ਰਵਾਂਗੇ, ਸੁਧਰਨਾ ਹੀ ਨਹੀਂ ਹੈਗਾ, ਘਰਾਂ ਦੇ ਘਰ ਗਲੀ ਜਾਂਦੇ ਆ।
ਹੂੰ ਲੋ ਸਾਡੇ ਨਾਲ ਅ, ਇੱਕ ਸ- ਸਰਦਾਰ ਜੀ ਵੀ ਹੈਗੇ ਆ, ਸਰਦਾਰ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰਦਾਰ ਜੀ, ਅਹ, ਤੁਸੀਂ ਵੀ ਇਸੇ ਪਿੰਡ ਤੋਂ ਆ?
ਹਾਂਜੀ, ਮੈਂ ਮੌਜਾ ਮੌਜੂਦਾ ਮੈਂਬਰ ਪੰਚਾਇਤ ਵੀ ਹਾਂ ਤੇ ਭਾਰਤੀ ਸੁਨ ਕਿਸਾਨ ਯੂਨੀਅਨ ਕਾਦੀਆਂ ਤੋਂ ਬਲਾਕ ਪ੍ਰਧਾਨ ਫਿਲੌਰ ਵੀ ਹਾਂ ਜੀ।
ਅੱਛਾ ਜੀ। ਹਾਂ, ਅੱਛਾ ਸਰਦਾਰ ਜੀ, ਕੀ ਕਿਸ ਤਰੀਕੇ ਨਾਲ ਅੱਜ ਦੀ ਕਾਰਵਾਈ ਨੂੰ ਤੁਸੀਂ ਦੇਖਦੇ ਹੋ? ਕਿਉਂਕਿ ਫਿਲੌਰ ਹਲਕੇ ਦੇ ਵਿੱਚ ਦੋ ਪਿੰਡ ਚੁਣੇ ਗਏ ਸੀਗੇ, ਜਿਹਦੇ ਵਿੱਚ ਪਹਿਲੀ ਕਾਰਵਾਈ ਖਾਨਪੁਰ ਪਿੰਡ ਦੇ ਵਿੱਚ ਹੋਈ ਹੈ, ਉਸ ਤੋਂ ਬਾਅਦ ਹੁਣ ਜਿਹੜੀ ਦੂਜੀ ਕਾਰਵਾਈ ਤੁਹਾਡੇ ਪਿੰਡ ਦੇ ਵਿੱਚ ਮੰਡੀ ਦੇ ਵਿੱਚ ਹੋ ਰਹੀ ਹੈ।
ਦੇਖੋ ਜੀ, ਸਰਕਾਰਾਂ ਬਹੁਤ ਆਈਆਂ, ਬੜੇ ਵਾਅਦੇ ਕੀਤੇ ਕਿ ਅਸੀਂ ਚਾਰ ਦਿਨ ਚ ਨਸ਼ਾ ਖਤਮ ਕਰ ਦਾਂਗੇ, ਅਸੀਂ ਦਸ ਦਿਨ ਚ ਕਰ ਦਾਂਗੇ, ਪਰ ਕਿਸੇ ਨੇ ਨਹੀਂ ਕੀਤਾ। ਜੇ ਹੁਣ ਕਾਰ ਸਰਕਾਰ ਆਪਾਂ ਨੂੰ, ਮੌਜੂਦਾ ਸਰਕਾਰ ਵੀ ਪ੍ਰੈਕਟੀਕਲ ਕਰਕੇ ਦਿਖਾ ਰਹੀ ਆ, ਤਾਂ ਆਪਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ ਆ।
ਕਿਉਂਕਿ ਜਦੋਂ ਇੱਕ ਕੌਂ ਮਾਰ ਕੇ ਟੰਗ ਦਈਏ ਤਾਂ ਬਾਕੀਆਂ ਨੂੰ ਉਦਾਂ ਫੇਰ ਕੌਂ ਉੱਥੇ ਆਉਂਦਾ ਨਹੀਂ ਹੈਗਾ। ਇਹ ਜ਼ਰੂਰੀ ਆ, ਜਦੋਂ ਘਰ ਢਹਿੰਦਾ ਸਭ ਤੋਂ ਵੱਡਾ ਸਬਕ ਮਿਲਦਾ, ਜਿਹੜੇ ਹੋਰ ਵੀ ਕਰਦੇ ਆ ਨਾ ਉਹ ਵੀ ਹਟਣਗੇ। ਬਹੁਤ ਵਧੀਆ ਕਾਰਵਾਈ, ਆਪਾਂ ਸ਼ਲਾਘਾ ਕਰਦੇ ਹਾਂ।
ਅੱਛਾ ਪੰਚ ਸਾਹਿਬ, ਪਿੱਛੇ ਪਿੰਡ ਦੇ ਵਿੱਚ ਕਾਫੀ ਰੌਲਾ ਰੱਪਾ ਪਾਉਂਦੇ ਸੀਗੇ ਸਾਡੇ ਨਾਲ ਘਰ ਢਾਹ ਤੇ ਅਸੀਂ ਕੀਤਾ ਨਹੀਂ, ਤੁਹਾਡੇ ਜਿਹੜੀ ਇਹ ਕਾਰਵਾਈ ਹੋਈ ਹੈ ਸਹੀ ਹੈ? ਨਸ਼ੇ ਦੇ ਧੰਦੇ ਦੇ ਨਾਲ ਜੁੜੇ ਹੋਏ ਸੀ ਪਰਿਵਾਰ ਇਹ?
ਦੇਖੋ ਜੀ, ਇਹ ਪਹਿਲਾਂ ਨਸ਼ਾ ਕ- ਵੇਚਦੇ ਸੀ ਦੋ ਹਜ਼ਾਰ ਪੰਜ ਚ ਨਾ, ਤਾਂ ਹੀ ਪਰਚਾ ਹੋਇਆ, ਉਦੋਂ ਬਾਅਦ ਚ ਵੀ ਤਿੰਨ ਪਰਚੇ ਹੋਏ ਆ। ਸਰਕਾਰ ਜਿਹੜੀ ਹੈ ਨਾ, ਸਰਕਾਰ ਨੂੰ ਪਤਾ ਹੁੰਦਾ ਆ, ਕੋਈ ਐਡੀ ਗੱਲ ਨਹੀਂ ਹੈਗੀ। ਜੇ ਹੁਣ ਅਸੀਂ ਬਾਕੀ ਹੋਰ ਪਿੰਡ ਵੀ ਤਾਂ ਬਸਦਾ, ਹੋਰ ਕਿਸੇ ਤੇ ਪਰਚਾ ਨਹੀਂ ਹੋ ਗਿਆ। ਅਸੀਂ ਵੀ ਤਾਂ ਇਸ ਪਿੰਡ 'ਚ ਰਹਿੰਦੇ ਹਾਂ, ਸਾਡੀ ਉਮਰ ਚਾਲੀ ਪੰਤਾਲੀ ਪੰਤਾਲੀ ਸਾਲ ਦੀ ਹੋ ਗਈ ਆ। ਤੇ ਇਸ ਕਰਕੇ ਸਰਕਾਰ ਕਿਸੇ ਨਾਲ ਨਜਾਇਜ਼ ਨਹੀਂ ਕਰਦੀ ਹੈਗੀ। ਬੜਾ ਹੀ ਮਹਿਕਮੇ ਦੇ ਵਿੱਚ ਡਿਪਾਰਟਮੈਂਟ ਬਹੁਤ ਸੂਝ-ਬੂਝ ਨਾਲ ਚੱਲ ਰਿਹਾ, ਨਜਾਇਜ਼ ਪਰਚਾ ਨਹੀਂ ਕਰਦੀ। ਜਾਇਜ਼ ਹਜੇ ਬਚ ਜਵੇ ਕੋਈ ਗੱਲ ਨਹੀਂ, ਪਰ ਨਜਾਇਜ਼ ਨਹੀਂ ਸਰਕਾਰ ਕਰ ਰਹੀ। ਜੋ ਹੋ ਰਹੀ ਹੈ ਕਾਰਵਾਈ, ਹੁਣ ਦੋ ਸਾਲ ਤੋਂ ਕਹਿੰਦੇ ਬੰਦ ਕੀਤਾ ਹੈ, ਪਰ ਇਹ ਬੇਟੇ ਡੈਥ ਤੋਂ ਬਾਅਦ 'ਚ ਹਟੇ ਆ। ਪਰ ਅਸੀਂ ਕਿਹਾ ਸੀ ਵੀ ਚਲੋ ਹੁਣ ਰਹਿਣ ਦਿਓ, ਜੇ ਹੁਣ ਸੁਧਰੇ। ਉਹ ਕਹਿੰਦੇ ਪਰ ਨਹੀਂ, ਸਰਕਾਰ ਜਿਹੜੀ ਆ ਕਹਿੰਦੀ ਆ ਵੀ ਜੇ ਬੰਦਾ ਇਸ ਇਨਵੋਲਵ ਰਿਹਾ ਉਹ 'ਤੇ ਕਾਰਵਾਈ ਹੋਣੀ ਹੀ ਆ। ਤੇ ਅਸੀਂ ਇਹਨਾਂ ਨੂੰ ਪੰਚਾਇਤ ਦਫ਼ਤਰ ਕੱਲ੍ਹ ਸਵੇਰੇ ਸੱਦਿਆ ਸੀਗਾ ਪੰਚਾਇਤੀ ਤੌਰ ਤੇ, ਤੇ ਇਹਨਾਂ ਨੂੰ ਸਮਝਾਇਆ ਸੀ ਸਾਰੇ ਇਹਨਾਂ ਦੇ ਮੁਹੱਲੇ ਨੂੰ ਵੀ ਸੱਦ ਕੇ ਵੀ ਤੁਸੀਂ ਕੋਈ ਇਸ ਜਿਹੜੀ ਆ ਸਰਕਾਰ ਦੀ ਕਾਰਵਾਈ ਆ ਉਹ 'ਚ ਕੋਈ ਵਿਘਨ ਨਾ ਪਾਇਓ, ਵੀ ਜੇ ਤੁਸੀਂ ਵਿਘਨ ਪਾਓਗੇ ਤਾਂ ਤੁਹਾਡੇ ਤੇ ਵੀ ਕਾਰਵਾਈ ਹੋਊਗੀ। ਇਸ ਕਰਕੇ ਸਾਡੇ ਮਾਹੌਲ ਤੇ ਕੋਈ ਤਣਾਅਪੂਰਨ ਨਹੀਂ ਹੈਗਾ, ਬਹੁਤ ਵਧੀਆ ਆਪਣੇ ਕਾਰਵਾਈ ਕਰਕੇ ਪੁਲਿਸ ਜਾ ਰਹੀ ਹੈ।
ਮਤਲਬ ਸੁਨੇਹਾ ਇੱਕ ਵਧੀਆ ਸੁਨੇਹਾ ਹੈ, ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਬਾਕੀਆਂ ਨੂੰ ਵੀ ਇਹ ਮੈਸੇਜ ਆਊਗਾ ਤੇ ਠੱਲ ਪਊਗੀ।
ਬਿਲਕੁਲ ਠੱਲ ਪਏਗੀ। ਜੇ ਸਰਕਾਰ ਦੀ ਆਪਾਂ ਸ਼ਲਾਘਾ ਜੋ ਕਾਰਵਾਈ ਕਹਿੰਦੇ ਆ ਇਹਨੂੰ, ਇਹ ਬਹੁਤ ਲੇਟ ਆ। ਜੇ ਪਹਿਲੀਆਂ ਸਰਕਾਰਾਂ ਇਹ ਕੰਮ ਕਰਦੀਆਂ ਤਾਂ ਹੋ ਸਕਦਾ ਕਿ ਅੱਜ ਤੱਕ ਇਹ ਆਪਾਂ ਜਿੱਤ ਪ੍ਰਾਪਤ ਕਰ ਲੈਂਦੇ ਇਸ ਮਿਸ਼ਨ ਦੇ ਵਿੱਚ।
ਹੂੰ ਮਤਲਬ ਦੇਰ ਆਏ ਦਰੁਸਤ ਆਏ।
ਬਿਲਕੁਲ ਜੀ, ਬਿਲਕੁਲ।
ਹੂੰ ਚਲੋ, ਸੁਣਿਆ ਤੁਸੀਂ ਪਿੰਡ ਦੇ ਪੰਚਾਇਤ ਵੀ ਜਿਹੜੀ ਹੈ ਸ਼ਲਾਘਾ ਜਿਹੜੀ ਕਰਦੀ ਹੈ ਇਸ ਕੰਮ ਨੂੰ। ਸਾਡੇ ਨਾਲ ਜਿਹੜੇ ਕਿਸਾਨ ਆਗੂ ਭਾਰਤ ਕਿਸਾਨ ਯੂਨੀਅਨ ਦੇ ਮੌਜੂਦ ਹੈ ਅਮਰੀਕ ਸਿੰਘ ਹੋਣੀ ਜੀ। ਅਮਰੀਕ ਜੀ, ਸਰਪੰਚ ਸਾਹਿਬ, ਦੋ ਦੋ ਅਹੁਦੇ ਆ ਤੁਹਾਡੇ ਤੋਂ, ਮੋਢੇ ਤੇ ਜ਼ਿੰਮੇਵਾਰੀ ਹੈ, ਚਾਹੇ ਸੰਘਰਸ਼ ਦਾ ਕਰਦੇ ਆਏ ਆ ਤੁਸੀਂ, ਤੇ ਹੁਣ ਜਿਹੜੀ ਇਹ ਕਾਰਵਾਈ ਹੈ ਜਿਹੜੀ ਅੱਜ ਤੁਸੀਂ ਦੇਖਦੇ ਪਏ ਆ, ਪਹਿਲਾਂ ਦੂਜੀਆਂ ਸਟੇਟਾਂ ਦੇ ਵਿੱਚ ਜ਼ਰੂਰ ਬੁਲਡੋਜ਼ਰ ਚੱਲਦੇ ਸੀਗੇ, ਦੇਖਦੇ ਸੀਗੇ, ਪਰ ਹੁਣ ਸਾਡੇ ਸੂਬੇ ਦੇ ਵਿੱਚ ਵੀ ਇਹ ਕਾਰਵਾਈਆਂ ਸ਼ੁਰੂ ਹੋ ਗਈਆਂ, ਕਿ ਕਿੱਦਾਂ ਦੇਖਦੇ?
ਦੇਖੋ, ਸਾਨੂੰ ਇਸ ਚੀਜ਼ ਤੇ ਸਮਝ ਲੈਣਾ ਚਾਹੀਦਾ, ਅਸੀਂ ਇਹ ਕਾਰਵਾਈ ਹੋਣੇ ਨਾ ਦਈਏ। ਅਸੀਂ ਜੇ ਨਸ਼ਾ ਵੇਚਣਾ ਬੰਦ ਕਰਾਂਗੇ, ਪ੍ਰਸ਼ਾਸਨ ਕੋਈ ਇੰਨਾ ਨਹੀਂ ਹੈਗਾ ਵੀ ਉਹ ਆਮ ਲੋਕਾਂ ਦੇ ਘਰ ਨਹੀਂ ਕਿਸੇ ਢਾਹ ਤੇ। ਮੈਂ ਤਾਂ ਇੱਕੋ ਹੀ ਕਰਦਾ, ਠੀਕ ਹੈ, ਜਿਹਦਾ ਘਰ ਢਹਿੰਦਾ ਦੁੱਖ ਲੱਗਦਾ, ਪਰ ਜਿਹਦਾ ਪੁੱਤ ਮਰਦਾ ਉਹਦਾ।